ਲਓ ਵੀ ਦੋਸਤੋ, ਕਰ ਰਹੇ ਆ ਝੋਨਾ ਬੀਜਣ ਦੀਆਂ ਤਿਆਰੀਆਂ ਤੇ ਵਾਹਣ ਕਰਤਾ ਤਿਆਰ ਤੇ ਮਾਰ ਰਹੇ ਆ ਸੁਹਾਗਾ। ਤਰੀਕ ਹੈਗੀ ਅੱਜ ਇਕੱਤੀ ਪੰਜ ਦੋ ਹਜ਼ਾਰ ਚੌਵੀ। ਜੇਕਰ ਚੈਨਲ ਤੇ ਆਏ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੁੜੇ ਰਹੋ ਬਲੌਗ ਦੇ ਨਾਲ, ਕਰ ਦਿਓ ਬਲੌਗ ਨੂੰ ਸ਼ੇਅਰ ਦੱਬ ਕੇ। ਇੱਥੇ ਬੀਜਣਾ ਹੀ ਆਪਾਂ ਮੁੱਛਲ ਚੌਦਾਂ ਸੌ ਇੱਕ, ਦਿਖਾਵਾਂਗੇ ਤੁਹਾਨੂੰ ਕਿਹੜੀ ਕੰਪਨੀ ਦਾ ਬੀਜ ਹੈ। ਇੱਧਰ ਫੋੜ ਚੱਲੀ ਜਾਂਦਾ ਆਪਣਾ। ਕਰੀ ਜਾਂਦੇ ਜੀ ਗੁਆਂਢੀ ਵੀ ਆਪਣੇ ਤਿਆਰੀਆਂ ਝੋਨਾ ਬੀਜਣ ਦੀਆਂ। ਮਾਰਤਾ ਸੁਹਾਗਾ ਉਹਨਾਂ ਨੇ। ਰੋਟੀ ਲੈ ਕੇ ਆਏ ਸੀਗੇ ਤੇ ਆਪਾਂ ਚੱਲੇ ਹੁਣ ਘਰ ਘਰੇ ਚਾਹ ਲੈਣ ਵਾਸਤੇ। ਇਹ ਉਹੀ ਵਾਹਣ ਹੈ ਜਿਹੜਾ ਆਪਾਂ ਪੱਧਰ ਕੀਤਾ ਸੀਗਾ ਸਾਰਾ। ਇੱਧਰ ਪਾਣੀ ਲੱਗ ਗਿਆ ਤੇ ਇਹ 'ਚ ਆਪਾਂ ਵਾਹ ਕੇ ਸੁਹਾਗਾ ਮਾਰੀ ਜਾਂਦੇ, ਝੋਨਾ ਬੀਜਾਂਗੇ। ਚੱਲੀ ਜਾਂਦੀਆਂ ਤਿਆਰੀਆਂ ਤੇ ਚੱਲਦੇ ਆ ਘਰੇ ਤੇ ਲੈ ਕੇ ਆਉਣੇ ਚਾਹ, ਮਿਲਦੇ ਆ ਫਿਰ ਉਦੋਂ। ਉਹ ਲਓ ਵੀ ਦੋਸਤੋ, ਚਾਹ ਵਾਲਾ ਜੱਗ ਲੈ ਕੇ ਆਪਾਂ ਆ ਚੁੱਕੇ ਹਾਂ ਖੇਤ। ਸਮਾਂ ਹੋ ਚੁੱਕਿਆ ਹੈ ਗਿਆਰਾਂ ਵਜੇ ਦਾ। ਸੁਹਾਗਾ ਉਧਰਲੇ ਪਾਸੇ ਆਪਾਂ ਮਾਰਤਾ ਤੇ ਬੀਜ ਲੈ ਕੇ ਪਹੁੰਚ ਚੁੱਕੇ ਹਾਂ ਉਧਰਲੇ ਪਾਸੇ। ਆਪਾਂ ਪਾਉਣੇ ਫਿਰ ਇਹ ਤੋਂ ਬਾਅਦ ਫੋੜ ਮਗਰ ਮਸ਼ੀਨ, ਆਪਾਂ ਕਰਦੇ ਹਾਂ ਝੋਨਾ ਬੀਜਣ ਦੀ ਤਿਆਰੀ। ਮਿਲਦੇ ਹਾਂ ਚਾਹ ਚੂ ਪੀ ਕੇ ਤੁਹਾਨੂੰ। ਲਓ ਵੀ ਦੋਸਤੋ, ਦੂਜੇ ਪਾਸੇ ਸੁਹਾਗਾ ਮਾਰਨਾ ਕਰਤਾ ਸ਼ੁਰੂ। ਕਰ ਰਹੇ ਆ ਬਿਜਾਈ ਝੋਨੇ ਦੀ ਮੁੱਛਲ ਚੌਦਾਂ ਸੌ ਇੱਕ ਦੀ। ਚੱਲੀ ਜਾਂਦਾ ਕੰਮ।
ਮਸਤੀ ਚਾਲ ਚ ਫੋਰਡ ਚੱਲ ਰਿਹਾ ਕਹਿੰਦੇ ਦੋਸਤੋ। ਮਸ਼ੀਨ ਜੀ ਸੀਤਾ ਸਿੰਘ ਗੁਰੂਸਰ ਮਿਸਤਰੀ ਦੀ ਬਣੀ ਹੋਈ ਹੈ ਜੀ। ਪਿੰਡ ਗੁਰੂਸਰ, ਮਿਸਤਰੀ ਸੀਤਾ ਸਿੰਘ ਦੀ ਮਸ਼ੀਨ ਬਣੀ ਹੋਈ ਹੈ ਜੀ। ਸ਼ੱਕ ਤੇ ਲੈਫਟ ਨਾਲ ਲਿਓੜੇ ਦੀ ਲਾ ਲਈ ਜੀ। ਮਿਸਤਰੀ ਸਾਹਿਬ ਤੁਹਾਨੂੰ ਨੰਬਰ ਵੀ ਦੱਸਾਂਗੇ ਜਿਹੜਾ ਮਸ਼ੀਨ ਉੱਤੇ ਲਿਖਿਆ ਹੋਇਆ। ਹਾਂ ਨੰਬਰ ਆਈ ਮਿਸਤਰੀ ਸਾਹਿਬ ਦਾ, ਪਿੰਡ ਗੁਰੂਸਰ। ਗਿਆਰਾਂ ਹਲ ਵਾਲੀ ਮਸ਼ੀਨ ਹੈ ਜੀ ਇਹ। ਇੱਕ ਇਹਦੇ ਗੇਅਰ ਲੱਗਿਆ।
ਇੱਧਰ ਖੜਾ ਜੀ ਜੀਟਰ ਪਿਆ ਸੁਪਰ ਆਪਣਾ, ਮਾਰ ਕੇ ਸੁਹਾਗਾ ਕਰਤਾ ਹੈ ਵਾਹਣ ਤਿਆਰ। ਤੇ ਹੁਣ ਲੈ ਰਿਹਾ ਇਹ ਦਮ, ਕਰ ਰਿਹਾ ਰੈਸਟ। ਲਓ ਵੀ ਦੋਸਤੋ, ਦੋ ਕਿੱਲਿਆਂ ਦੇ ਦੂਜੇ ਪਾਸੇ ਦੇ ਸਿਰੇ ਪਾੜੇ ਕੱਢ ਤੇ ਇੱਧਰਲੇ ਪਾਸੇ ਦੇ ਕੱਢਣ ਵਾਲੇ ਆ। ਲਗਭਗ ਦੋ ਕਿੱਲੇ ਬੀਜੇ ਗਏ ਤੇ ਇਸ ਤੋਂ ਬਾਅਦ ਜਿਹੜੇ ਢਾਈ ਕਿੱਲੇ ਵੀ ਤਿਆਰ ਕੀਤੇ ਪਏ, ਉਹ ਬੀਜਣੇ ਆ। ਤੇ ਚੱਲੀ ਜਾਂਦਾ ਕੰਮ ਬਹੁਤ ਵਧੀਆ। ਗਰਮੀ ਬਹੁਤ ਹੈ, ਹਵਾ ਹੁਣ ਚੱਲੀ ਥੋੜੀ ਥੋੜੀ। ਲਓ ਵੀ ਦੋਸਤੋ, ਬੀੜ ਆ ਰਹੇ ਆ ਜਿਹੜਾ ਆਪਾਂ ਘਰੇ ਰੱਖਿਆ ਸੀਗਾ ਆਪਦਾ, ਹੱਥੀਂ ਝਾੜਿਆ ਹੋਇਆ। ਫਿਰ ਪਾਉਣੇ ਮਸ਼ੀਨ ਦੇ ਵਿੱਚ। ਲਓ ਵੀ ਦੋਸਤੋ, ਕੱਲ ਆਪਾਂ ਝੋਨਾ ਗਏ ਸੀਗੇ ਬੀਜ, ਹੱਥ ਨਾਲ ਹੋ ਗਿਆ ਸੀ ਆਪਾਂ ਨੂੰ ਹਨੇਰਾ। ਪਰਲੇ ਪਾਸੇ ਸਾਢੇ ਚਾਰ ਕਿੱਲੇ ਆਪਾਂ ਬੀਜਤਾ ਜੀ ਤੇ ਇਧਰਲੇ ਪਾਸੇ ਪਾਣੀ ਅੱਜ ਕਰ ਰਹੇ ਆ ਰੌਣੀ। ਇੱਕ ਵਾਰੀ ਮੋਟਰ ਨਾਲ ਭਰਤਾ ਸੀਗਾ ਵਾਹਣ ਤੇ ਅੱਜ ਆਪਣੀ ਪਾਣੀ ਦੀ ਵਾਰੀ ਹੈ ਤੇ ਅੱਜ ਆਪਾਂ ਲਾਵਾਂਗੇ ਇਹਨੂੰ ਕੱਸੀ ਦਾ ਪਾਣੀ। ਤੇ ਇਸ ਤੋਂ ਬਾਅਦ ਇਹਦੀ ਵੀ ਕਰਕੇ ਵਾਹ ਵਾਹੀ ਤੇ ਇਹ 'ਚ ਵੀ ਝੋਨਾ ਬੀਜਾਂਗੇ ਆਪਾਂ। ਤੇ ਮੋਟਰ ਚੱਲੀ ਜਾਂਦੀ ਹੈ ਜੀ। ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ। ਕਰ ਦਿਓ ਬਲੌਗ ਨੂੰ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।